ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਬਣਾਈ ਵਿੱਚ ਆਪਣਾ ਡਿਜ਼ਾਈਨ ਇਹ ਬਹੁਤ ਹੀ ਜ਼ਿਆਦਾ ਆਸਾਨ ਹੈ, ਸਿਰਫ ਦੋ ਸਲਾਈਆਂ ਦਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਨੂੰ ਪਾ ਸਕਦੇ ਹਾਂ, ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਕਿਸੇ ਵੀ ਪ੍ਰੋਜੈਕਟ ਤੇ, ਕੈਪ ਤੇ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਬਣਦਾ ਆਪਣਾ ਇਹ। ਤੇ ਜਾਂ ਆਪਾਂ ਇਹਨੂੰ ਬਾਰਡਰ ਦੇ ਤੌਰ ਤੇ ਵੀ ਬਣਾ ਸਕਦੇ ਹਾਂ। ਇਸ ਤਰ੍ਹਾਂ ਇਹ ਬਾਰਡਰ ਬਣਾ ਕੇ ਤੇ ਇਹ ਆਪਣੀ ਨਾਲ ਇਸ ਤਰ੍ਹਾਂ ਬਟਨ ਪੱਟੀ ਚਲਾ ਸਕਦੇ ਹਾਂ। ਤੇ ਜੇਕਰ ਤੁਸੀਂ ਸਾਰਾ ਹੀ ਇਹ ਡਿਜ਼ਾਈਨ ਬਣਾਉਣਾ ਤੇ ਸਾਰਾ ਇਹ ਡਿਜ਼ਾਈਨ ਵੀ ਬਣਾ ਸਕਦੇ ਹਾਂ। ਜਦੋਂ ਆਪਣਾ ਇਹ ਡਿਜ਼ਾਈਨ ਦੋ ਸਲਾਈਆਂ ਆਪਾਂ ਅੱਗੇ ਅੱਗੇ ਰਿਪੀਟ ਕਰਦੇ ਜਾਂਦੇ ਤੇ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣਦਾ ਜਾਂਦਾ ਹੈ। ਤੇ ਇਸ ਡਿਜ਼ਾਈਨ ਨੂੰ ਬਣਾਉਣ ਲਈ ਜਦੋਂ ਆਪਾਂ ਕੁੰਡੇ ਲੈਣੇ ਈਵਨ ਨੰਬਰ ਵਿੱਚ, ਜੋਟੇ ਦੇ ਹਿਸਾਬ ਨਾਲ ਦੋ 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 ਇਸ ਤਰ੍ਹਾਂ ਕਰਕੇ ਕੁੰਡੇ ਲੈਣੇ ਆਪਾਂ। ਈਵਨ ਨੰਬਰ ਵਿੱਚ ਕੁੰਡੇ ਲਵਾਂਗੇ ਤੇ ਆਪਣਾ ਜਿਹੜਾ ਡਿਜ਼ਾਈਨ ਹੈ ਇਸ ਤਰ੍ਹਾਂ ਬਣਦਾ ਜਾਂਦਾ ਹੈ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ ਹੈ। ਕੁੰਡੇ ਪਾਉਣ ਤੋਂ ਬਾਅਦ ਆਪਣੇ ਡਿਜ਼ਾਈਨ ਦੀ ਪਹਿਲੀ ਸਿਲਾਈ, ਜੇਕਰ ਕੁੰਡੇ ਪਾਉਣ ਤੋਂ ਬਾਅਦ ਤੁਸੀਂ ਇਹੀ ਡਿਜ਼ਾਈਨ ਸ਼ੁਰੂ ਕਰਨਾ ਹੈ ਤਾਂ ਸਿੱਧੇ ਪਾਸਿਓਂ ਆਪਣੀ ਜਿਹੜੀ ਇਹ ਸਿਲਾਈ ਹੈ ਸ਼ੁਰੂ ਹੁੰਦੀ ਹੈ। ਜਾਂ ਤਾਂ ਤੁਸੀਂ ਕੋਈ ਬਾਰਡਰ ਬਣਾਇਆ ਤੇ ਉੱਪਰ ਇਹ ਡਿਜ਼ਾਈਨ ਸੈੱਟ ਕਰਨਾ ਤੇ ਇਸ ਤਰ੍ਹਾਂ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸੇ ਤੋਂ, ਮਤਲਬ ਜਿਹੜਾ ਇਹ ਡਿਜ਼ਾਈਨ ਹੈ ਸ਼ੁਰੂ ਹੁੰਦਾ। ਦੋ ਸਲਾਈਆਂ 'ਚ ਕੰਪਲੀਟ ਹੋ ਜਾਂਦਾ, ਇੱਕ ਉਹ ਸਿੱਧੇ ਪਾਸੇ ਤੋਂ ਸਿਲਾਈ ਬਣਦੀ ਹੈ ਤੇ ਇੱਕ ਉਲਟੇ ਪਾਸੇ ਤੋਂ ਬਣਦੀ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਪਹਿਲਾਂ ਆਪਾਂ ਇੱਕ ਜਿਹੜਾ ਵਾਧੂ ਕੁੰਡਾ ਇਹ ਉਤਾਰ ਲੈਂਦੇ ਹਾਂ ਇਸ ਤਰ੍ਹਾਂ। ਅੱਗੇ ਆਪਣਾ ਦੋ ਦੋ ਕੁੰਡਿਆਂ ਤੇ ਹੁਣ ਡਿਜ਼ਾਈਨ ਚੱਲਣਾ। ਇੱਕ ਕੁੰਡਾ ਆਪਾਂ ਇਸ ਤਰ੍ਹਾਂ ਪਹਿਲਾਂ ਉਤਾਰਨਾ, ਇੱਕ ਕੁੰਡਾ ਬਣਾਉਣਾ ਸਿੱਧਾ। ਦੋ ਕੁੰਡੇ ਹੋ ਗਏ ਆਪਣੇ, ਕੰਨੀ ਵਾਲੇ ਕੁੰਡੇ ਤੋਂ ਬਿਨਾਂ ਇਹ ਵਾਧੂ ਕੁੰਡਾ ਆਪਣਾ, ਦੋ ਕੁੰਡੇ ਹੋ ਗਏ। ਇੱਕ ਪਹਿਲਾਂ ਆਪਾਂ ਸਲਿੱਪ ਕਰ ਲਿਆ, ਇੱਕ ਸਿੱਧਾ ਬਣਾ ਲਿਆ। ਹੁਣ ਆਪਾਂ ਜਿਹੜਾ ਕੁੰਡਾ ਸਲਿੱਪ ਕੀਤਾ ਇਹਨੂੰ ਇਸ ਕੁੰਡੇ ਦੇ ਉੱਪਰ ਦੀ ਲਿਆ ਕੇ, ਜਿਹੜਾ ਸਿੱਧਾ ਕੁੰਡਾ ਬਣਾਇਆ ਆਪਾਂ ਇਸ ਤਰ੍ਹਾਂ, ਇਹਦੇ ਉੱਪਰ ਦੀ ਲਿਆਉਣਾ ਇਸ ਤਰ੍ਹਾਂ। ਫਿਰ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਦੇਣਾ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆਪਣਾ ਇਸ ਸਿਲਾਈ ਤੇ ਚੱਲਣਾ। ਅੱਗੇ ਫੇਰ ਉਸੇ ਤਰ੍ਹਾਂ ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰ ਲਿਆ, ਦੂਸਰਾ ਇਸ ਤਰ੍ਹਾਂ ਸਿੱਧਾ ਬਣਾ ਲਿਆ। ਸਲਿੱਪ ਕੀਤਾ ਕੁੰਡਾ ਇਹਦੇ ਉੱਪਰ ਦੀ ਲਿਆਉਣਾ ਇਸ ਤਰ੍ਹਾਂ, ਫਿਰ ਆਪਾਂ ਇਹਨੂੰ ਇਸ ਤਰ੍ਹਾਂ ਸਿੱਧਾ ਬਣਾ ਦੇਣਾ। ਫਿਰ ਅੱਗੇ ਉਸੇ ਤਰ੍ਹਾਂ ਇੱਕ ਕੁੰਡਾ ਇਸ ਤਰ੍ਹਾਂ ਸਲਿੱਪ ਕਰਨਾ, ਇੱਕ ਇਸ ਤਰ੍ਹਾਂ ਸਿੱਧਾ ਬਣਾਉਣਾ। ਸਲਿੱਪ ਕੀਤਾ ਕੁੰਡਾ ਇਹਦੇ ਉੱਪਰ ਦੀ ਲਿਆ ਕੇ ਫਿਰ ਇਹਨੂੰ ਸਿੱਧਾ ਬਣਾ ਲੈਣਾ ਆਪਾਂ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ ਕਰ ਲੈਣਾ, ਇੱਕ ਸਿੱਧਾ ਬਣਾ ਲੈਣਾ।
ਸਲਿੱਪ ਕੀਤਾ ਕੁੰਡਾ ਇਹਦੇ ਉੱਪਰ ਦੀ ਲਿਆ ਕੇ ਤੇ ਫਿਰ ਆਪਾਂ ਸਿੱਧਾ ਬਣਾ ਦੇਣਾ ਇਸ ਤਰ੍ਹਾਂ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ ਕਰਾਂਗੇ, ਇੱਕ ਬਣਾਵਾਂਗੇ ਸਿੱਧਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ। ਸਲਿੱਪ ਕੀਤਾ ਕੁੰਡਾ ਉੱਪਰ ਦੀ ਲਿਆ ਕੇ ਸਿੱਧਾ ਬਣਾ ਲੈਣਾ। ਇੱਕ ਕੁੰਡਾ ਸਲਿੱਪ ਕਰਾਂਗੇ, ਇੱਕ ਸਿੱਧਾ ਬਣਾਵਾਂਗੇ। ਸਲਿੱਪ ਕੀਤਾ ਕੁੰਡਾ ਇਹ ਕੁੰਡੇ ਦੇ ਉੱਪਰ ਦੀ ਲਿਆ ਕੇ ਫਿਰ ਆਪਾਂ ਇਹਨੂੰ ਵੀ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਫਿਰ ਅੱਗੇ ਕੁੰਡਾ ਸਲਿੱਪ, ਇੱਕ ਬਣਾਵਾਂਗੇ ਸਿੱਧਾ। ਸਲਿੱਪ ਕੀਤਾ ਜਿਹੜਾ ਆਪਣਾ ਕੁੰਡਾ ਇਹਦੇ ਉੱਪਰ ਦੀ ਲਿਆ ਕੇ ਸਿੱਧਾ ਬਣਾ ਦੇਣਾ। ਇੱਕ ਕੁੰਡਾ ਸਲਿੱਪ, ਇੱਕ ਸਿੱਧਾ। ਸਲਿੱਪ ਕੀਤਾ ਕੁੰਡਾ ਇਸ ਤਰ੍ਹਾਂ ਆਪਾਂ ਉੱਪਰ ਦੀ ਲੈ ਆਉਣਾ ਇਸ ਕੁੰਡੇ ਦੇ ਤੇ ਇਹਨੂੰ ਵੀ ਸਿੱਧਾ ਬਣਾ ਲੈਣਾ। ਇਹ ਕੁੰਡਾ ਸਲਿੱਪ, ਇੱਕ ਕਰਾਂਗੇ ਸਿੱਧਾ ਇਸ ਤਰ੍ਹਾਂ, ਇਹਨੂੰ ਵੀ ਇਸ ਤਰ੍ਹਾਂ ਸਿੱਧਾ ਬਣਾ ਦਾਂਗੇ। ਇਹ ਕੁੰਡਾ ਸਲਿੱਪ, ਇੱਕ ਬਣਾਵਾਂਗੇ ਸਿੱਧਾ। ਸਲਿੱਪ ਕੀਤਾ ਕੁੰਡਾ ਉੱਪਰ ਦੀ ਲਿਆ ਕੇ ਸਿੱਧਾ ਬਣਾ ਦੇਣਾ। ਇਹ ਕੁੰਡਾ ਸਲਿੱਪ, ਇੱਕ ਬਣਾਵਾਂਗੇ ਸਿੱਧਾ। ਸਲਿੱਪ ਕੀਤਾ ਕੁੰਡਾ ਉੱਪਰ ਦੀ ਲਿਆ ਕੇ ਸਿੱਧਾ ਬਣਾ ਦਾਂਗੇ। ਇਹ ਕੁੰਡਾ ਸਲਿੱਪ, ਇੱਕ ਬਣਾਵਾਂਗੇ ਸਿੱਧਾ, ਇਹਦੇ ਉੱਪਰ ਦੀ ਲਿਆ ਕੇ ਇਹਨੂੰ ਵੀ ਸਿੱਧਾ ਬਣਾ ਦਿਆਂਗੇ। ਇਹ ਕੁੰਡਾ ਸਲਿੱਪ, ਇੱਕ ਬਣਾਵਾਂਗੇ ਸਿੱਧਾ। ਸਲਿੱਪ ਕੀਤਾ ਕੁੰਡਾ ਇਹਦੇ ਉੱਪਰ ਦੀ ਲਿਆ ਕੇ ਇਹਨੂੰ ਵੀ ਸਿੱਧਾ ਬਣਾ ਲਾਂਗੇ। ਇਹ ਕੁੰਡਾ ਸਲਿੱਪ, ਲਾਸਟ ਤੇ ਵੀ ਉਸੇ ਤਰ੍ਹਾਂ ਇੱਕ ਬਣਾਵਾਂਗੇ ਸਿੱਧਾ। ਸਲਿੱਪ ਕੀਤਾ ਕੁੰਡਾ ਜਿਹੜਾ ਸਿੱਧੇ ਕੁੰਡੇ ਦੇ ਉੱਪਰ ਦੀ ਲਿਆ ਕੇ ਇਸ ਤਰ੍ਹਾਂ ਸਿੱਧਾ ਬਣਾ ਦਿਆਂਗੇ। ਸਿੱਧੀ ਸਿਲਾਈ ਹੈ ਤਾਂ ਲਾਸਟ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਇੱਕ ਸਿਲਾਈ ਕੰਪਲੀਟ ਹੋ ਗਈ ਆਪਣੇ ਡਿਜ਼ਾਈਨ ਦੀ। ਹੁਣ ਉਲਟ ਪਾਸੇ ਤੋਂ ਦੂਸਰੀ ਸਿਲਾਈ ਬਣਾਉਣੀ ਹੈ। ਇੱਕ ਕੁੰਡਾ ਕੰਨੀ ਵਾਲਾ ਪਹਿਲਾਂ ਉਤਾਰਾਂਗੇ, ਅੱਗੇ ਦੋ ਦੋ ਕੁੰਡਿਆਂ ਤੇ ਡਿਜ਼ਾਈਨ ਚੱਲਣਾ ਆਪਣਾ। ਇੱਕ ਕੁੰਡਾ ਆਪਾਂ ਸਲਿੱਪ ਕਰਾਂਗੇ, ਇੱਕ ਬਣਾਵਾਂਗੇ ਉਲਟਾ ਇਸ ਤਰ੍ਹਾਂ। ਜਿਹੜਾ ਕੁੰਡਾ ਆਪਾਂ ਸਲਿੱਪ ਕੀਤਾ ਇਸ ਤਰ੍ਹਾਂ ਇੱਧਰ ਦੀ ਉਹਨੂੰ ਆਪਾਂ ਅੱਗੇ ਲੈ ਆਉਣਾ ਇਸ ਸਿਲਾਈ ਨਾਲ, ਇਸ ਤਰ੍ਹਾਂ ਟਵਿਸਟ ਕਰ ਲੈਣਾ। ਫਿਰ ਇਹ ਕੁੰਡਾ ਆਪਣਾ ਪਿੱਛੇ ਜਾਊਗਾ, ਫਿਰ ਇਹਨੂੰ ਆਪਾਂ ਸਲਿੱਪ ਕੀਤੇ ਕੁੰਡੇ ਨੂੰ ਅੱਗੇ ਲਿਆ ਕੇ ਉਲਟਾ ਬਣਾ ਲੈਣਾ। ਫਿਰ ਉਸ ਤਰ੍ਹਾਂ ਇੱਕ ਕੁੰਡਾ ਸਲਿੱਪ, ਇੱਕ ਬਣਾਇਆ ਉਲਟਾ। ਸਲਿੱਪ ਕੀਤਾ ਕੁੰਡਾ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਅੱਗੇ ਲੈ ਆਉਣਾ ਤੇ ਜਿਹੜਾ ਕੁੰਡਾ ਆਪਾਂ ਬਣਾਇਆ ਇਹਨੂੰ ਆਪਾਂ ਇਸ ਤਰ੍ਹਾਂ ਪਿੱਛੇ ਲੈ ਜਾਣਾ। ਫਿਰ ਇਹਨੂੰ ਵੀ ਆਪਾਂ ਜਿਹੜਾ ਸਲਿੱਪ ਕੀਤਾ ਅੱਗੇ ਕੁੰਡਾ ਲਿਆਂਦਾ ਉਲਟਾ ਬਣਾ ਦੇਣਾ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ, ਇੱਕ ਬਣਾਵਾਂਗੇ ਉਲਟਾ। ਸਲਿੱਪ ਕੀਤਾ ਕੁੰਡਾ ਜਿਹੜਾ ਅੱਗੇ ਲੈ ਆਉਣਾ, ਤੇ ਇਹ ਕੁੰਡਾ ਆਪਣਾ ਇਸ ਤਰ੍ਹਾਂ ਜਿਹੜਾ ਉਲਟਾ ਬਣਾਇਆ ਪਿੱਛੇ ਜਾਊਗਾ। ਫਿਰ ਇਹਨੂੰ ਵੀ ਆਪਾਂ ਉਲਟਾ ਬਣਾ ਦੇਣਾ ਸਲਿੱਪ ਕੀਤੇ ਕੁੰਡੇ ਨੂੰ। ਇੱਕ ਕੁੰਡਾ ਸਲਿੱਪ, ਇੱਕ ਬਣਾਇਆ ਉਲਟਾ। ਹੁਣ ਸਲਿੱਪ ਕੀਤਾ ਕੁੰਡਾ ਅੱਗੇ ਲੈ ਆਵਾਂਗੇ ਇਸ ਤਰ੍ਹਾਂ, ਇਹ ਕੁੰਡਾ ਆ ਜਾਊਗਾ ਆਪਣਾ ਪਿੱਛੇ। ਸਲਿੱਪ ਕੀਤੇ ਕੁੰਡੇ ਨੂੰ ਵੀ ਫਿਰ ਆਪਾਂ ਉਲਟਾ ਬਣਾ ਦਿਆਂਗੇ। ਇੱਕ ਕੁੰਡਾ ਸਲਿੱਪ, ਇੱਕ ਉਲਟਾ। ਸਲਿੱਪ ਕੀਤਾ ਕੁੰਡਾ ਅੱਗੇ ਲੈ ਆਵਾਂਗੇ ਇਸ ਤਰ੍ਹਾਂ, ਉਲਟਾ ਬਣਾ ਦਿਆਂਗੇ। ਇੱਕ ਕੁੰਡਾ ਸਲਿੱਪ, ਇੱਕ ਉਲਟਾ। ਸਲਿੱਪ ਕੀਤਾ ਕੁੰਡਾ ਅੱਗੇ ਲੈ ਆਵਾਂਗੇ, ਫਿਰ ਇਹਨੂੰ ਵੀ ਉਲਟਾ ਬਣਾ ਦਿਆਂਗੇ। ਇੱਕ ਕੁੰਡਾ ਸਲਿੱਪ, ਇੱਕ ਉਲਟਾ। ਸਲਿੱਪ ਕੀਤਾ ਹੋਇਆ ਕੁੰਡਾ ਅੱਗੇ ਲਿਆ ਕੇ ਇਹਨੂੰ ਵੀ ਉਲਟਾ ਬਣਾ ਲਾਂਗੇ। ਇੱਕ ਕੁੰਡਾ ਸਲਿੱਪ, ਇੱਕ ਉਲਟਾ। ਦੂਸਰੀ ਸਿਲਾਈ ਆਪਾਂ ਸਾਰੀ ਇਸੇ ਤਰ੍ਹਾਂ ਬਣਾਉਣੀ ਹੈ। ਦੋ ਸਲਾਈਆਂ ਦਾ ਆਪਣਾ ਡਿਜ਼ਾਈਨ, ਜਦੋਂ ਆਪਾਂ ਦੋ ਸਲਾਈਆਂ ਨੂੰ ਰਿਪੀਟ ਕਰਾਂਗੇ ਤਾਂ ਇਸ ਤਰ੍ਹਾਂ ਡਿਜ਼ਾਈਨ ਆ ਜਿਹੜਾ ਬਣਦਾ ਜਾਂਦਾ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ, ਇੱਕ ਉਲਟਾ। ਸਲਿੱਪ ਕੀਤਾ ਕੁੰਡਾ ਅੱਗੇ ਲੈ ਆਵਾਂਗੇ, ਫਿਰ ਇਹਨੂੰ ਆਪਾਂ ਉਲਟਾ ਬਣਾ ਦਿਆਂਗੇ। ਫਿਰ ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ, ਇੱਕ ਉਲਟਾ। ਸਲਿੱਪ ਕੀਤਾ ਕੁੰਡਾ ਅੱਗੇ ਲਿਆ ਕੇ ਇਸ ਤਰ੍ਹਾਂ ਉਲਟਾ ਬਣਾ ਦਿਆਂਗੇ। ਇੱਕ ਕੁੰਡਾ ਸਲਿੱਪ, ਇੱਕ ਉਲਟਾ। ਸਲਿੱਪ ਕੀਤਾ ਕੁੰਡਾ ਅੱਗੇ ਲਿਆ ਕੇ ਉਲਟਾ ਬਣਾ ਲਾਂਗੇ। ਇੱਕ ਕੁੰਡਾ ਸਲਿੱਪ, ਇੱਕ ਉਲਟਾ। ਸਲਿੱਪ ਕੀਤਾ ਕੁੰਡਾ ਆਪਾਂ ਅੱਗੇ ਲਿਆ ਕੇ ਉਲਟਾ ਬਣਾ ਲਾਂਗੇ। ਇੱਕ ਕੁੰਡਾ ਸਲਿੱਪ, ਲਾਸਟ ਤੇ ਵੀ ਉਸੇ ਤਰ੍ਹਾਂ ਇੱਕ ਕੁੰਡਾ ਸਲਿੱਪ, ਇੱਕ ਉਲਟਾ। ਸਲਿੱਪ ਕੀਤਾ ਕੁੰਡਾ ਅੱਗੇ ਲਿਆ ਕੇ ਉਲਟਾ ਬਣਾ ਲਾਂਗੇ। ਇਹੀ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਆ। ਕੰਨੀ ਵਾਲਾ ਕੁੰਡਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਤਾਂ ਦੋ ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਇਹੀ ਦੋ ਸਲਾਈਆਂ ਆਪਾਂ ਬਾਰ-ਬਾਰ ਰਿਪੀਟ ਕਰਾਂਗੇ ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਤੇ ਕਿਸੇ ਵੀ ਪ੍ਰੋਜੈਕਟ ਤੇ ਇਸ ਨੂੰ ਆਪਾਂ ਪਾ ਸਕਦੇ ਹਾਂ। ਤੁਹਾਨੂੰ ਜਿਹੜਾ ਇਹ ਡਿਜ਼ਾਈਨ ਕਿਸ ਤਰ੍ਹਾਂ ਦਾ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਜੀ, ਤਾਂ ਜੋ ਜਿਹੜੀ ਵੀ ਵੀਡੀਓ ਮੈਂ ਪਾਵਾਂ ਉਹਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।